ਹਾਂਜੀ ਦੋਸਤੋ, ਸਵਾਗਤ ਹੈ BaBa property ਚੈਨਲ ਤੇ ਤੇ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਵੀਰਾਂ ਨੇ ਹੁਣ ਤੱਕ ਸਹਿਯੋਗ ਦਿੱਤਾ BaBa property ਚੈਨਲ ਦਾ। ਅੱਜ ਆਪਾਂ ਤੁਹਾਡੇ ਵਾਸਤੇ ਮੋਗਾ ਸ਼ਹਿਰ ਦੇ ਵਿੱਚ ਕੋਠੀ ਲੈ ਕੇ ਆਏ ਹਾਂ। ਪੁਰਾਣੇ ਮੋਗੇ ਦੇ ਵਿੱਚ ਇਹ ਕੋਠੀ ਆ ਤੇ ਬਹੁਤ ਹੀ ਸੋਹਣੀ ਕਲੋਨੀ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਦੋ ਗਲੀਆਂ ਦੇ ਉੱਤੇ ਇਹ ਕੋਠੀ ਆ ਤੇ ਦੋਨੇ ਪਾਸੇ 20-20 ਫੁੱਟ ਸੜਕਾਂ ਹੈਗੀਆਂ। ਸੋ ਸਾਫ ਸੁਥਰੀ ਕਲੋਨੀ ਦੇ ਵਿੱਚ ਤੁਹਾਡੇ ਵਾਸਤੇ ਇਹ ਕੋਠੀ ਲੈ ਕੇ ਆਂਦੀ ਆ। ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਬਣੀ ਹੋਈ ਆ। ਸੋ ਆਪਾਂ ਵੇਖਾਂਗੇ ਇਸ ਕੋਠੀ ਨੂੰ। ਨਾਲ ਨਾਲ ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਜੀ ਸ਼ੇਅਰ ਜਰੂਰ ਕਰ ਦਿਓ, ਇਹ ਫ੍ਰੀ ਆਫ ਕੋਸਟ ਹੀ ਆ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਡਬਲ ਸਟੋਰੀ ਇਹ ਕੋਠੀ ਆ, ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਆ, ਖੁੱਲ੍ਹਾ ਡੁੱਲਾ ਹੀ ਜਿਹੜਾ ਮਾਸਟਰ ਡਰਾਇੰਗ ਰੂਮ ਆ, ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਆਪਾਂ ਡਰਾਇੰਗ ਰੂਮ ਦੇ ਵਿੱਚ ਹੈਗੇ ਆ ਔਰ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਡਰਾਇੰਗ ਰੂਮ ਆ ਔਰ ਕਾਫੀ ਖੂਬਸੂਰਤ ਜਿਹੜੀ ਆ ਕੋਠੀ ਬਣੀ ਹੋਈ ਹੈ। ਔਰ ਵਾਲਪੇਪਰ ਜਿਹੜਾ ਗਰਾਊਂਡ ਫਲੋਰ ਤੇ ਪੂਰੀ ਕੋਠੀ ਦੇ ਵਿੱਚ ਲੱਗਿਆ ਹੋਇਆ, ਉੱਪਰਲਾ ਪੋਰਸ਼ਨ ਰੈਂਟ ਵਾਸਤੇ ਦਿੱਤਾ ਹੋਇਆ। ਸੋ ਦੋ ਪੌੜੀਆਂ ਇਸ ਕੋਠੀ ਦੇ ਵਿੱਚ ਚੜ੍ਹਦੀਆਂ, ਇੱਕ ਸੈਪਰੇਟ ਆ ਤੇ ਦੂਸਰੀ ਕਿਰਾਏਦਾਰਾਂ ਵਾਸਤੇ ਜਿਹੜੀ ਹੈ ਪੌੜੀ ਚੜ੍ਹਾਈ ਗਈ ਆ ਪੋਰਚ ਦੇ ਵਿੱਚ ਦੀ। ਸੋ ਵੱਡਾ ਸਾਧਨ ਜਿਹੜਾ ਬੜੇ ਆਰਾਮਦਾਰੀ ਦੇ ਨਾਲ ਖੜ੍ਹਨ ਤੋਂ ਬਾਅਦ ਟੂ ਵੀਲਰ ਵੀ ਬੜੇ ਆਰਾਮਦਾਰੀ ਦੇ ਨਾਲ ਲੱਗ ਜਾਂਦੇ ਆ। ਦੋ ਸੜਕਾਂ ਤੇ ਹੋਣ ਕਰਕੇ ਕੋਠੀ ਜਿਹੜੀ ਆ ਹੋਰ ਵੀ ਖੁੱਲ੍ਹੀ ਡੁੱਲੀ ਤੇ ਰੋਸ਼ਨੀਦਾਰ ਤੇ ਹਵਾਦਾਰ ਹੈਗੀ ਆ। ਸੋ ਦੋ ਸੜਕਾਂ ਤੇ ਆਪਾਂ ਜਾਣਦੇ ਹੀ ਆ। ਸੋ ਇਸ ਵੇਲੇ ਆਪਾਂ ਇਸ ਕੋਠੀ ਦੇ ਬੈੱਡਰੂਮ ਦੇ ਵਿੱਚ ਆ। ਜਿਵੇਂ ਆਪਾਂ ਡਰਾਇੰਗ ਰੂਮ ਖੁੱਲ੍ਹਾ ਡੁੱਲਾ ਦੇਖਿਆ, ਉਵੇਂ ਬੈੱਡਰੂਮ ਵੀ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਹੈਗੇ ਆ ਔਰ ਬੈਕ ਸਾਈਡ ਤੇ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਵੀ ਦਿੱਤਾ ਹੋਇਆ। ਦੋ ਸੜਕਾਂ ਦੇ ਹੋਣ ਦੇ ਬਾਵਜੂਦ ਵੀ ਜਗ੍ਹਾ ਜਿਹੜੀ ਹੈ ਕਾਫੀ ਹੋਣ ਕਰਕੇ ਜਿਹੜਾ ਜਾਲ ਵੀ ਉਹ ਦਿੱਤਾ ਹੋਇਆ। ਸੋ ਵੈਂਟੀਲੇਸ਼ਨ ਦਾ ਵੀ ਖਾਸ ਧਿਆਨ ਰੱਖਿਆ ਗਿਆ। ਤੇ ਆਪਾਂ ਦੇਖਦੇ ਹਾਂ ਇਸ ਘਰ ਦੀ, ਇਸ ਕੋਠੀ ਦੀ ਰਸੋਈ। ਸੋ ਰਸੋਈ ਦੇ ਵਿੱਚ ਕਬਰਡ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਕਾਫੀ ਖੂਬਸੂਰਤ ਜਿਹੜੀ ਆ ਰਸੋਈ ਵੀ ਬਣੀ ਹੋਈ ਆ ਤੇ ਪੂਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ ਹੋਇਆ ਵੀ ਆ। ਕਾਫੀ ਸੋਹਣੇ ਰੇਸ਼ਿਆਂ ਵਾਲਾ ਪੱਥਰ ਆ ਜਿਹੜਾ ਉਹ ਲੱਗਿਆ ਹੋਇਆ। ਤੇ ਸਾਹਮਣੇ ਆਪਾਂ ਦੇਖ ਰਹੇ ਸੀਗੇ ਪੂਜਾ ਰੂਮ। ਸੋ ਜੇਕਰ ਰੇਟ ਦੀ ਗੱਲ ਕਰੀਏ ਤਾਂ 65 ਲੱਖ ਰੁਪਏ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਤਾਂ ਉੱਥੇ ਤੁਸੀਂ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਪੁਰਾਣੇ ਮੋਗੇ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ, ਕਿਉਂਕਿ ਬਹੁਤੇ ਵੀਰਾਂ ਦੀ ਇਹ ਡਿਮਾਂਡ ਸੀ ਕਿ ਬਾਈ ਜੀ ਅਸੀਂ ਤਾਂ ਇੱਧਰਲੀ ਸਾਈਡ ਹੀ ਲੈਣਾ ਜਾਂ ਪੁਰਾਣੇ ਮੋਗੇ ਦੇ ਵਿੱਚ ਹੀ ਅਸੀਂ ਜਿਹੜੀ ਆ ਕੋਠੀ ਲੈਣੀ ਆ, ਅਸੀਂ ਜਿਹੜਾ ਆਪਣਾ ਏਰੀਆ ਆਪਣਾ ਮੁਹੱਲਾ ਨਹੀਂ ਛੱਡਣਾ। ਸੋ ਉਹਨਾਂ ਵੀਰਾਂ ਵਾਸਤੇ ਬਹੁਤ ਹੀ ਸੋਹਣੀ ਕਲੋਨੀ ਦੇ ਵਿੱਚ ਆਪਾਂ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਪੁਰਾਣੇ ਮੋਗੇ। ਸੋ ਨਕਸ਼ਾ ਪਾਸ ਆ, ਡਬਲ ਸਟੋਰੀ ਇੱਕ ਕੋਠੀ ਆ, ਲਗਭਗ 10 ਕੁ ਸਾਲ ਹੋਏ ਆ ਇਸ ਕੋਠੀ ਨੂੰ ਬਣੇ। ਜੇ ਦਿਸ਼ਾ ਦੀ ਗੱਲ ਕਰੀਏ ਤਾਂ ਇੱਕ ਪਾਸਾ ਚੜ੍ਹਦੇ ਵਾਲਾ ਤੇ ਦੂਜਾ ਪਾਸਾ ਜਿਹੜਾ ਪਹਾੜ ਵਾਲਾ, ਦੋ ਸੜਕਾਂ ਤੇ ਇਹ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਵੇਚਣ ਦਾ ਕਾਰਨ ਵੀ ਇਹੀ ਹੈ ਕਿ ਬਾਈ ਜੀ ਹੋਰਾਂ ਨੇ ਲੁਧਿਆਣੇ ਸ਼ਿਫਟ ਕਰਨਾ, ਇਸ ਕਰਕੇ ਜਿਹੜੀ ਹੈ ਕੋਠੀ ਵੇਚ ਰਹੇ ਆ। ਸੋ ਇਹ ਜਿਹੜੀਆਂ ਪੌੜੀਆਂ ਇੱਕ ਆਪਾਂ ਪਹਿਲਾਂ ਦੇਖੀਆਂ ਜਿਹੜੀਆਂ ਲੋਬੀ ਦੇ ਵਿੱਚ ਦੀ ਚੜ੍ਹਦੀਆਂ ਤੇ ਦੂਸਰੀਆਂ ਜਿਹੜੀਆਂ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ। ਸੋ ਸੈਪਰੇਟ ਪੌੜੀਆਂ ਵੀ ਆਪਣੇ ਵਾਸਤੇ ਜਿਹੜੀਆਂ ਛੱਡੀਆਂ ਹੋਈਆਂ। ਸੋ ਇਹ ਪੋਰਸ਼ਨ ਜਿਹੜਾ ਫਸਟ ਫਲੋਰ ਆ, ਇਹ ਰੈਂਟ ਵਾਸਤੇ ਬਣਾਇਆ ਹੋਇਆ। ਸੋ ਉੱਪਰ ਵੀ ਜਿਹੜੇ ਆ ਦੋ ਬੈੱਡਰੂਮ ਆ ਉਹ ਬਣੇ ਹੋਏ ਆ, ਲੋਬੀ ਹੈਗੀ ਆ, ਰਸੋਈ ਹੈਗੀ ਆ ਔਰ ਵਾਸ਼ਰੂਮ ਜਿਹੜੇ ਆ ਅਟੈਚ ਹੈਗੇ ਆ। ਸੋ ਕਾਫੀ ਖੁੱਲ੍ਹੇ ਡੁੱਲੇ ਤੇ ਕਾਫੀ ਖੂਬਸੂਰਤ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। 65 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਮਾਣ ਤਾਣ ਹੋ ਜੂਗਾ। ਸੋ ਬਹੁਤਾ ਸਮਾਂ ਤੁਹਾਡਾ ਨਾ ਲੈਂਦੇ ਹੋਏ ਆਪਾਂ ਤੁਹਾਡੇ ਵਾਸਤੇ ਜਿਹੜੀ ਹੈ ਇਹ ਕੋਠੀ ਲਗਭਗ 8.5 ਮਰਲਿਆਂ ਦੇ ਵਿੱਚ ਲੈ ਕੇ ਆਂਦੀ ਹੈ, ਦੋ ਸੜਕਾਂ ਤੇ ਆ। ਡਿਮਾਂਡ ਜਿਹੜੀ ਹੈ 65 ਲੱਖ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਵੀਡੀਓ ਬਣਾ ਕੇ ਸਾਨੂੰ ਭੇਜੋ, ਘਰ ਦੀ ਡਿਟੇਲ ਜਿਹੜੀ ਆ ਪੂਰੀ ਭੇਜੋ ਤੇ ਨਾਲ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਡਬਲ ਸਟੋਰੀ ਕੋਠੀ ਹੈ, ਨਕਸ਼ਾ ਪਾਸ ਹੈ ਇਸ ਕੋਠੀ ਦਾ ਤੇ ਪਾਣੀ ਦੇ ਦੋ ਕਨੈਕਸ਼ਨ ਆ। ਸੋ ਕਾਫੀ ਖੂਬਸੂਰਤ, ਕਾਫੀ ਸੋਹਣਾ ਏਰੀਆ। ਸੋ ਬਹੁਤ ਬਹੁਤ ਧੰਨਵਾਦ ਜੀ, ਕੰਟੈਕਟ ਜ਼ਰੂਰ ਕਰਿਓ।